ਉਹਨਾਂ ਦੇ ਜੀਵਨ ਦਾ ਕੋਈ ਵੀ ਪੱਖ ਲਵੋ, ਸੱਚ ਇਹ ਵੇ ਕਿ ਉਸ ਦੀ ਵਿਆਖਿਆ ਕਰਨ ਵਿੱਚ, ਬੋਲਣ ਵਿੱਚ ਜਿੰਨੇ ਵੀ ਸਾਹਿਤ ਦੇ ਸ਼ਬਦ ਨੇ, ਜਿੰਨੇ ਵੀ ਲਿਟਰੇਚਰ ਦੇ ਸ਼ਬਦ ਨੇ, ਉਹ ਸਾਰੇ ਦੇ ਸਾਰੇ ਬੌਣੇ ਪੈ ਜਾਂਦੇ ਆ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਕਰਨ ਲੱਗੇ। ਮੈਂ ਪਿਛਲੇ ਸਾਲ ਇੱਕ ਬੇਨਤੀ ਕੀਤੀ ਸੀ ਕਿ ਸਰਦਾਰ ਕਪੂਰ ਸਿੰਘ ਜੀ ICS, ਉਹਨਾਂ ਨੇ ਇੱਕ ਵਾਰ ਇੱਕ ਸੈਮੀਨਾਰ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਲਾਲੀ ਰੂਪ ਵਿੱਚ, ਜਲਾਲੀ ਸਰੂਪ ਵਿੱਚ, ਜਲਾਲ ਵਿੱਚ ਬੋਲਣਾ ਸੀ ਕਿ ਮਹਾਰਾਜ ਗੁਰੂ ਗੋਬਿੰਦ ਸਿੰਘ ਦਾ ਜਲਾਲੀ ਸਰੂਪ ਕੈਸਾ ਹੈ। ਉਸ ਵਿਦਵਾਨ ਨੇ ਆਪਣੇ ਲੈਕਚਰ ਤੋਂ ਪਹਿਲਾਂ ਇਹ ਸ਼ਬਦ ਕਹੇ ਸੰਦੋਖ। ਉਹ ਕਹਿੰਦਾ, ਤੁਸੀਂ ਮੇਰੇ ਹੱਥ ਵਿੱਚ ਇੱਕ ਕੈਮਰਾ ਪਕੜਾਇਆ ਹੈ ਤੇ ਰੀਲ ਵਾਲਾ ਕੈਮਰਾ ਹੈ, ਤੇ ਤੁਸੀਂ ਇਹ ਕਹਿੰਦੇ ਹੋ ਵੀ ਸੂਰਜ ਦੇ ਬਿਲਕੁਲ ਨੇੜੇ ਜਾ ਕੇ ਉਸ ਦੀਆਂ ਤਸਵੀਰਾਂ, ਉਸ ਦੀਆਂ ਫੋਟੋਆਂ ਖਿੱਚ ਕੇ ਲਿਆ। ਜਿਵੇਂ ਸੂਰਜ ਦੇ ਨੇੜੇ ਜਾ ਕੇ ਕੋਈ ਕੈਮਰੇ ਨਾਲ ਸੂਰਜ ਦੀ ਫੋਟੋ ਨਹੀਂ ਖਿੱਚ ਸਕਦਾ, ਨਾ ਕੈਮਰਾ ਬਚੇਗਾ, ਨਾ ਰੀਲ ਬਚੇਗੀ, ਨਾ ਫੋਟੋ ਖਿੱਚਣ ਵਾਲਾ ਬਚੇਗਾ। ਜਿਵੇਂ ਸੂਰਜ ਦੇ ਨੇੜੇ ਜਾ ਕੇ ਕੋਈ ਸੂਰਜ ਦੀ ਫੋਟੋ ਨਹੀਂ ਖਿੱਚ ਸਕਦਾ, ਸੱਚ ਇਹ ਵੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਲਾਲ ਇੰਨਾ ਜ਼ਿਆਦਾ ਹੈ ਕਿ ਕਿਸੇ ਵਿਦਵਾਨ ਦੀ ਤਾਕਤ ਨਹੀਂ ਕਿ ਗੁਰੂ ਗੋਬਿੰਦ ਸਿੰਘ ਦੇ ਜਲਾਲੀ ਸਰੂਪ ਨੂੰ ਬਿਆਨ ਕਰ ਸਕੇ। ਮੈਂ ਸਿਰਫ ਤੁਹਾਨੂੰ ਥੋੜ੍ਹੀਆਂ ਜਿਹੀਆਂ ਬੇਨਤੀਆਂ, ਆਵਾਜ਼ ਨਹੀਂ ਆਉਂਦੀ, ਆ ਨਹੀਂ ਆਵਾਜ਼ ਆ ਰਹੀ। ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਿਰਫ ਇੱਕ ਸਵਈਆ ਜਿਹੜਾ ਅਸੀਂ ਰੋਜ਼ ਨਿਤਨੇਮ ਵਿੱਚ ਪੜ੍ਹਦੇ ਹਾਂ, ਉਹ ਅੰਮ੍ਰਿਤ ਸਵਈਆ ਕਿ ਕਹਾ ਭਇਓ ਜੋ ਦੋਊ ਲੋਚਨ ਮੂੰਦ ਕੈ, ਬੈਠ ਰਹਿਓ ਬਕ ਧਿਆਨ ਲਗਾਇਓ, ਨਾਤ ਫਿਰਿਓ ਲੀਏ ਸਾਤ ਸਮੁੰਦਰਨ, ਲੋਕ ਗਇਓ ਪਰਲੋਕ ਗਵਾਇਓ, ਬਾਸ ਕੀਓ ਬਖਿਆਨ ਸੋ ਬੈਠ ਕੇ, ਐਸੀ ਐਸੇ ਸੋ ਬੈਸ ਬਤਾਇਓ, ਸਾਚ ਕਹੂੰ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ ਸ਼ਬਦ ਤੋਂ ਅਸੀਂ ਸਵਈਏ ਤੋਂ ਸਾਰੇ ਜਾਣੂ ਹਾਂ। ਇਹ ਸਤਿਗੁਰੂ ਦੀ ਅੰਮ੍ਰਿਤ ਬਾਣੀ ਵਿੱਚ ਅੰਮ੍ਰਿਤ ਸੰਚਾਰ ਵੇਲੇ ਵੀ ਸਵਈਏ ਪੜ੍ਹੇ ਜਾਂਦੇ ਨੇ ਤੇ ਅੰਮ੍ਰਿਤ ਵੇਲੇ ਨਿਤਨੇਮ ਵਿੱਚ ਵੀ ਇਹਨਾਂ ਪਵਿੱਤਰ ਸਵਈਆਂ ਦਾ ਅਸੀਂ ਪਾਠ ਕਰਨੇ ਹਾਂ। ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਇਹ ਅੰਮ੍ਰਿਤ ਬਚਨ ਇੱਕ ਤਾਂ ਬੜੇ ਸਪਸ਼ਟ ਨੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਪ੍ਰੀਤ ਪੈਗੰਬਰ ਨੇ। ਇਸ ਬੇਨਤੀ ਨੂੰ ਫਿਰ ਸੁਣਿਓ, ਉਹ ਪਿਆਰ ਦੇ ਪੈਗੰਬਰ ਨੇ। ਉਹਨਾਂ ਦੇ ਸ਼ਬਦ ਵਿੱਚ, ਉਹਨਾਂ ਦੇ ਬੋਲਾਂ ਵਿੱਚ, ਉਹਨਾਂ ਦੀ ਸ਼ਸਤਰ ਵਿੱਚ, ਉਹਨਾਂ ਦੇ ਹਰ ਕੌਤਕ ਵਿੱਚ ਕੇਵਲ ਪਿਆਰ ਹੀ ਭਰਿਆ ਹੋਇਆ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕਿਸੇ ਵੀ ਜੀਵਨ ਦੇ ਪੱਖ 'ਚ ਤੁਹਾਨੂੰ ਨਫ਼ਰਤ, ਹੇਟ, ਈਰਖਾ ਦੀ ਅੱਗ ਦੀ ਚਿਣਗ ਕਿਤੇ ਵੀ ਦਿਖਾਈ ਨਹੀਂ ਦੇਗੀ, ਭਾਵੇਂ ਉਹ ਸ਼ਸਤਰ ਚਲਾਉਂਦੇ ਹੋਣ ਤੇ ਭਾਵੇਂ ਉਹ ਸੰਸਾਰੀ ਕੋਈ ਕੌਤਕ ਹੋਰ ਕਰਦੇ ਹੋਣ। ਹੁਣ ਇਸ ਦੇ ਅਰਥ ਬੜੇ ਸਰਲ ਨੇ, ਕਿਉਂਕਿ ਮੈਨੂੰ ਪਤਾ ਹੈ ਸ਼ਬਦ ਬ੍ਰਿਜ ਭਾਸ਼ਾ ਵਿੱਚ ਨੇ ਸਾਰੇ ਸਵਈਏ, ਜਿਹੜੇ 10 ਸਵਈਏ, ਇਹ ਬ੍ਰਿਜ ਭਾਸ਼ਾ ਵਿੱਚ ਨੇ ਸਾਰੇ, ਤੇ ਟਕਸਾਲੀ ਬ੍ਰਿਜ ਭਾਸ਼ਾ ਹੈ ਇਹ 10 ਸਵਈਆਂ ਦੀ। ਮਹਾਰਾਜ ਦੇ ਬੜੇ ਸਿੱਧੇ ਜਿਹੇ ਅਰਥ ਨੇ ਕਿ ਮੈਂ ਬੋਲ ਰਿਹਾ ਵਾਂ ਤੇ ਮੇਰੀ ਗੱਲ ਨੂੰ ਸੱਚ ਕਰਕੇ ਸਾਰੇ ਸੁਣ ਲਓ। ਸੁਣੋ ਫਿਰ, ਸਾਚ ਕਹੂੰ, ਮੈਂ ਸਾਚ ਕਹਿ ਰਿਹਾ, ਸੱਚ ਬੋਲ ਰਿਹਾ। ਸੁਣ ਲੇਹੋ ਸਭੈ, ਸਾਰੇ ਧਿਆਨ ਨਾਲ ਸੁਣ ਲਓ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਆਪਾਂ ਕਹਾਂਗੇ ਤਾਂ ਅਸੀਂ ਰੋਜ਼ ਪੜ੍ਹਦੇ ਹਾਂ। ਦੇਖੋ, ਇਹ ਸ਼ਬਦ ਬੜੇ ਗਹਿਰੇ ਨੇ। ਇੱਕ ਤਾਂ ਇਹ ਕਿਹਾ ਵੀ ਸੁਣ ਲੇਹੋ ਸਭੈ। ਹੁਣ ਸਭੈ ਸ਼ਬਦ ਜਿਹੜਾ ਹੈ ਉਹ ਧਾਰਮਿਕ ਸੰਪਰਦਾ ਦੀ ਦੀਵਾਰ ਨੂੰ ਤੋੜਦਾ ਹੈ। ਇੱਥੇ ਇਹ ਨਹੀਂ ਕਿਹਾ ਖਾਲਸਾ ਜੀ ਤੁਸੀਂ ਸੁਣੋ, ਇੱਥੇ ਇਹ ਨਹੀਂ ਸ਼ਬਦ ਕਿਹਾ ਪੰਜਾਬ ਵਾਸੀਓ ਤੁਸੀਂ ਸੁਣੋ, ਇੱਥੇ ਇਹ ਨਹੀਂ ਸ਼ਬਦ ਕਿਹਾ ਭਾਰਤ ਵਾਸੀਓ ਤੁਸੀਂ ਸੁਣੋ। ਇੱਥੇ ਗੁਰਦੇਵ ਨੇ ਸ਼ਬਦ ਵਰਤਿਆ ਸਭੈ। ਸਭੈ ਦਾ ਅਰਥ ਹੈ ਪੂਰੀ ਮਾਨਵਤਾ, ਭਾਵੇਂ ਕੋਈ ਮੁਸਲਮਾਨ, ਹਿੰਦੂ, ਈਸਾਈ, ਜੈਨੀ, ਬੋਧੀ, ਕੋਈ ਵੀ ਹੈ, ਸਾਰੀ ਮਾਨਵਤਾ ਮੇਰੀ ਗੱਲ ਧਿਆਨ ਨਾਲ ਸੁਣ ਲਓ। ਅਗਲਾ ਸ਼ਬਦ ਵੀ ਉੱਥੇ ਵਰਤਿਆ ਜਿਨ। ਯਾਦ ਰੱਖਿਓ, ਜਿਨ ਸ਼ਬਦ ਵੀ ਜਿਹੜਾ ਉਹ ਸੰਕੀਰਨਤਾ ਨੂੰ ਤੋੜਦਾ। ਜਿਨ ਸ਼ਬਦ ਦੇ ਅੰਦਰ ਬਿਲਕੁਲ ਕੋਈ ਸੰਕੀਰਨਤਾ ਨਹੀਂ। ਕਹਿੰਦੇ ਨੇ ਮੇਰਾ ਉਪਦੇਸ਼ ਕੇਵਲ ਇੱਕ ਕਮਿਊਨਿਟੀ ਲਈ, ਇੱਕ ਖਿੱਤੇ ਲਈ, ਇੱਕ ਜ਼ਬਾਨ, ਇੱਕ ਪਹਿਰਾਵਾ ਪਾਉਣ ਵਾਲਿਆਂ ਨਹੀਂ। ਮੈਂ ਸਾਰਿਆਂ ਨੂੰ ਕੂਕ ਕੇ ਕਹਿਣਾ ਹਾਂ ਕਿ ਸਾਚ ਕਹੂੰ ਸੁਣ ਲੇਹੋ ਸਭੈ ਜਿਨ। ਜਿਨ ਦਾ ਅਰਥ ਹੈ ਜਿਸ ਕਿਸੇ ਨੇ ਵੀ, ਇੱਥੇ ਕੋਈ ਜਾਤ ਪਾਤ ਦੀ ਬੰਦਿਸ਼ ਨਹੀਂ ਕਿ ਸਵਰਨ ਜਾਤੀ ਵਾਲਾ ਪ੍ਰੇਮ ਕਰੇਗਾ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨਨੇ ਪ੍ਰੇਮ ਕੀਤਾ ਉਹਨੇ ਪਰਮਾਤਮਾ ਨੂੰ ਪਾਇਆ। ਇਹ ਨੌਵੇਂ ਸਵਈਏ ਦੀ ਆਖਰੀ ਤੁਕ ਹੈ। ਹੁਣ ਇਸ ਨਾਲ ਜਿਹੜੇ ਮਹਾਰਾਜ ਨੇ ਤਿੰਨ ਬਚਨ ਹੋਰ ਕਹੇ ਨੇ, ਉਸ ਵਿੱਚ ਗੁਰਦੇਵ ਨੇ, ਯਾਦ ਰੱਖੋ, ਉਹਨਾਂ ਸਾਧਨਾਵਾਂ ਦਾ ਜ਼ਿਕਰ ਕੀਤਾ ਹੈ ਜਿਹੜੇ ਲੋਕ ਸਰੀਰਕ ਤੌਰ ਤੇ ਸਾਧਨਾ ਕਰ ਰਹੇ ਆ, ਪਰ ਅੰਦਰ ਪ੍ਰੇਮ ਤੋਂ ਬਿਨਾਂ ਬਿਲਕੁਲ ਸੁੱਕੇ ਹੋਏ ਆ। ਪਹਿਲਾ ਬਚਨ ਕਿ ਕਹਾ ਭਇਓ, ਕੀ ਹੋਇਆ? ਜੋ ਦੋ ਲੋਚਨ ਮੂੰਦ ਕੈ, ਜੇ ਦੋਨੋਂ ਅੱਖਾਂ ਬੰਦ ਕਰਕੇ ਬੈਠ ਜਾਏ ਕੋਈ ਇਨਸਾਨ, ਬੈਠ ਰਹਿਓ ਬਕ ਧਿਆਨ ਲਗਾਇਓ, ਬਗਲੇ ਦੀ ਤਰ੍ਹਾਂ ਆਪਣੀਆਂ ਦੋਨੋਂ ਅੱਖਾਂ ਬੰਦ ਕਰਕੇ ਬਹਿ ਜਾਏ। ਹੁਣ ਇੱਥੇ ਗੱਲ ਮਹਾਰਾਜ ਨੇ ਬੜਾ ਵੇਰਵਾ ਸੋਹਣਾ ਦਿੱਤਾ। ਅੱਖਾਂ ਬੰਦ ਕਰਕੇ ਬੈਠ ਜਾਣਾ ਬਾਡੀ ਦੀ ਪ੍ਰੈਕਟਿਸ ਹੈ।
ਕਈ ਬੰਦੇ ਕਈ ਕਈ ਘੰਟੇ ਨੇਤਰ ਬੰਦ ਕਰਕੇ ਬੈਠੇ ਰਹੇ, ਪਰ ਇਹਦਾ ਮਤਲਬ ਇਹ ਨਹੀਂ ਕਿ ਅੱਖਾਂ ਬੰਦ ਕਰਨਾ ਤੇ ਬੈਠ ਜਾਣਾ ਆਖਰੀ ਮੰਜ਼ਿਲ ਹੈ। ਅਸਲ 'ਚ ਦੇਖਣਾ ਪਏਗਾ, ਅੱਖਾਂ ਬੰਦ ਕਰਨ ਵਾਲਾ ਤੇ ਬੈਠਣ ਵਾਲਾ, ਉਹਦੀ ਸੁਰਤ ਵਿੱਚ ਕੀ ਚੱਲਦਾ ਪਿਆ। ਇਸ ਬੇਨਤੀ ਨੂੰ ਫਿਰ ਸੁਣਿਓ। ਨੇਤਰ ਬੰਦ ਨੇ, ਟਿਕਾ ਨਾਲ ਬੈਠਾ ਹੈ ਤੇ ਗੁਰੂ ਸਾਹਿਬ ਪ੍ਰਮਾਣ ਦਿੰਦੇ ਆ, ਇੱਕ ਬਗਲਾ ਵੀ ਕਿੰਨਾ ਸਮਾਂ ਪਾਣੀ ਦੇ ਕਿਨਾਰੇ ਟਿਕਾ ਨਾਲ ਅੱਖਾਂ ਬੰਦ ਕਰਕੇ ਖਲੋਤਾ ਰਹਿੰਦਾ ਹੈ, ਪਰ ਉਹਦੀ ਸੁਰਤ ਵੱਲ ਝਾਤੀ ਮਾਰ ਕੇ ਦੇਖੋ, ਉਹਦਾ ਇਕਾਗਰਤਾ ਵਿੱਚ ਫਿਜ਼ੀਕਲ ਤੌਰ ਤੇ ਖਲੋਣਾ ਇਸ ਗੱਲ ਕਰਕੇ ਨਹੀਂ ਵੀ ਉਹ ਪਰਮਾਤਮਾ ਦੀ ਭਗਤੀ ਕਰ ਰਿਹਾ। ਇੱਥੇ ਮਹਾਰਾਜ ਕਹਿੰਦੇ, ਨੇਤਰ ਬੰਦ ਕਰਕੇ ਬੈਠਣ ਵਾਲਿਓ, ਜੇ ਸੁਰਤ ਵਿੱਚ ਪ੍ਰੇਮ ਨਹੀਂ ਤਾਂ ਨੇਤਰ ਬੰਦ ਕਰਨੇ ਬਗਲੇ ਦੀ ਸਮਾਧੀ। ਕਹਾ ਭਇਓ ਜੋ ਦੋ ਲੋਚਨ ਮੂੰਦ ਕੈ, ਬੈਠ ਰਹਿਓ ਬਕ ਧਿਆਨ ਲਗਾਇਓ। ਅਗਲਾ ਬਚਨ, ਨਾਤ ਫਿਰਿਓ ਲੀਏ ਸਾਤ ਸਮੁੰਦਰਨ। ਸਾਰੇ ਤੀਰਥਾਂ ਦਾ ਇਸ਼ਨਾਨ ਕੀਤਾ, ਪਰ ਜੇ ਪ੍ਰੇਮ ਕੋਈ ਨਹੀਂ ਤੇ ਪਾਣੀ ਕੀ ਕਰੂਗਾ ਪਿੰਡੇ ਦੇ ਉੱਤੇ? ਮਹਾਰਾਜ ਸ਼ਬਦ ਇੱਥੇ ਫਿਰ ਜ਼ੋਰ ਦੇ ਰਹੇ। ਹਜ਼ੂਰ ਕਹਿ ਰਹੇ ਨੇ ਕਿ ਨਾਤ ਫਿਰਿਓ ਲੀਏ ਸਾਤ ਸਮੁੰਦਰਨ, ਲੋਕ ਗਇਓ ਪਰਲੋਕ ਗਵਾਇਓ, ਬਾਸ ਕੀਓ ਬਿਖਿਆਨ ਸੋ ਬੈਠ ਕੇ। ਮੈਨੂੰ ਪਤਾ ਇੱਥੇ ਅਰਥਾਂ ਵਿੱਚ ਥੋੜਾ ਜਿਹਾ ਵੱਖਰੇ ਵੱਖਰੇ ਨੇ, ਕਈ ਬਿਖਿਆਨ ਦਾ ਅਰਥ ਜੰਗਲ ਕਰਦੇ ਆ। ਅਸਲ 'ਚ ਬਿਖ ਲਫ਼ਜ਼ ਤੋਂ ਜਿਵੇਂ ਬਿਖਿਅਨ ਸਿਉ ਕਾਹੇ ਰਚਿਓ, ਇੱਥੇ ਬਿਖਿਆਨ ਦਾ ਅਰਥ ਹੈ ਵਿਕਾਰ। ਜੇ ਮੰਨ ਲਓ ਤੂੰ ਸਾਰੀ ਜ਼ਿੰਦਗੀ ਐਸ਼ੋ ਆਰਾਮ ਵਿੱਚ ਬਤੀਤ ਕਰ ਦਿੱਤੀ ਤੇ ਤੂੰ ਸਮਝੇ ਮੈਂ ਇਹ ਸੁੱਖ ਪਾ ਲਾਂਗਾ, ਮਹਾਰਾਜ ਕਹਿੰਦੇ ਨਹੀਂ। ਬਾਸ ਕੀਓ ਬਿਖਿਆਨ ਸੋ ਬੈਠ ਕੇ, ਐਸੇ ਹੀ ਐਸੇ ਸੋ ਬੈਸ ਬਿਤਾਇਓ, ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨੀ ਪ੍ਰਭ ਪਾਇਓ। ਅਗਲੀ ਬੇਨਤੀ ਸਿਰਫ, ਕਿਉਂਕਿ ਮੈਂ ਸਮਾਪਤੀ 15 ਮਿੰਟ ਵਿੱਚ ਕਿਹਾ, ਸਿਰਫ 5 ਮਿੰਟ ਮੇਰੇ ਰਹਿ ਗਏ। ਸਿੰਘ ਸਾਹਿਬ, ਜਿਹੜਾ ਟਾਈਮ ਲਿਖਿਆ ਹੁੰਦਾ ਹੈ ਨਾ, ਯਤਨ ਕਰਿਆ ਕਰੋ, ਕਿਉਂ ਮੈਨੂੰ ਪਤਾ ਹੈ ਜਦੋਂ ਜ਼ਿਮੀਂਦਾਰ ਪਾਣੀ ਲਾਉਂਦਾ ਹੈ ਨਾ, ਜੇ ਰਾਹ 'ਚ ਕੋਈ ਟੱਪਾ ਨਾ ਮਾਰੇ ਤੇ ਪਾਣੀ ਸਿਰੇ ਅੱਪੜ ਜਾਂਦਾ, ਤੇ ਰਾਹ 'ਚ ਟੱਪੇ ਵੱਜਣ ਫਿਰ ਅਗਲੇ ਦਾ ਵੀ ਕੁਝ ਨਹੀਂ ਬਣਦਾ ਤੇ ਪਿਛਲੇ ਦਾ ਵੀ ਕੁਝ ਨਹੀਂ ਬਣਦਾ। ਸਿੱਧੀ ਗੱਲ ਹੈ ਜੀ, ਕਿਉਂਕਿ ਬੁਲਾਰਾ ਜਿਹੜਾ ਕੀਰਤਨ ਵਾਲਾ, ਉਹਦਾ ਮਾਈਂਡ ਤਿਆਰ ਹੁੰਦਾ, ਮੈਂ ਇੰਨੇ ਵਜੇ ਜਾਣਾ, ਆਹ ਕੁਝ ਬੋਲਣਾ। ਮੈਂ ਬੇਨਤੀ ਆਪ ਨੂੰ ਕਰਾਂ, ਜ਼ਫਰਨਾਮਾ ਜਦੋਂ ਅਸੀਂ ਪੜ੍ਹਨੇ ਹਾਂ, ਕੱਲ੍ਹ ਨੂੰ ਕਰਾਂਗੇ ਖਾਸ ਕਰਕੇ, ਦਾਸਤਾਨ ਤੋਂ ਪਹਿਲਾਂ 12 ਸ਼ੇਰ ਨੇ ਜ਼ਫਰਨਾਮੇ 'ਚ। ਦਾਸਤਾਨ ਸ਼ੁਰੂ ਹੁੰਦੀ ਹੈ ਚਮਕੌਰ ਦੇ ਜੰਗ ਨਾਲ ਸੰਬੰਧਿਤ। ਜਿਹੜੇ ਦਾਸਤਾਨ ਤੋਂ ਪਹਿਲਾਂ 12 ਸ਼ੇਰ ਨੇ, ਉਹਨਾਂ 12 ਸ਼ੇਰਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਨੇ ਸੰਬੋਧਨ ਕੇਵਲ ਅਕਾਲ ਪੁਰਖ ਵਾਹਿਗੁਰੂ ਨੂੰ ਕੀਤਾ ਹੈ। ਫਿਰ ਬੇਨਤੀ ਸੁਣੋ, ਚਿੱਠੀ ਔਰੰਗਜ਼ੇਬ ਨੂੰ ਲਿਖੀ ਜਾ ਰਹੀ ਹੈ, ਪਰ ਪਹਿਲੇ 12 ਸ਼ੇਰ ਵੱਖਰੇ ਰੱਖੇ ਆ, ਦਾਸਤਾਨ ਮਹਾਰਾਜ ਨੇ ਵੱਖਰੀ ਲਿਖੀ ਹੋਈ ਹੈ। ਉਹਨਾਂ ਸ਼ੇਰਾਂ ਦੇ ਵਿੱਚ ਇੱਕ ਸ਼ੇਰ ਹੈ ਪ੍ਰੇਮ ਦੇ ਸੰਬੰਧ ਵਿੱਚ। ਇਹ ਸ਼ੇਰ ਹੈ, ਅਮਾ ਬਖਸ਼ ਬਖਸ਼ੰਦਾ ਓ ਦਸਤਗੀਰ, ਅਮਾ ਬਖਸ਼ ਬਖਸ਼ੰਦੈ ਓ ਦਸਤਗੀਰ। ਇੱਕ ਸ਼ਬਦ ਹੁੰਦਾ ਹੈ ਇਮਾਂ, ਇੱਕ ਸ਼ਬਦ ਹੁੰਦਾ ਹੈ ਅਮਾ। ਹੁਣ ਜਿੱਥੇ ਇਮਾਂ ਹੁੰਦਾ ਹੈ, ਉਹਦਾ ਲਫ਼ਜ਼ੀ ਅਰਥ ਹੈ ਧਰਮ, ਮਜ਼ਹਬ, ਤੇ ਜਿੱਥੇ ਅਮਾ ਹੁੰਦਾ ਹੈ, ਅਮਾ ਦਾ ਅਰਥ ਹੈ ਸ਼ਰਨ। ਅਮਾ ਬਖਸ਼ ਬਖਸ਼ੰਦੈ ਓ ਦਸਤਗੀਰ, ਇਹਦਾ ਅਰਥ ਹੋ ਗਿਆ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਆਪਣੇ ਸ਼ਰਨ ਵਿੱਚ ਰੱਖਣ ਵਾਲੇ ਸ਼ਰਨ ਪਾਲਕ ਹੋ। ਅਮਾ ਬਖਸ਼ ਬਖਸ਼ੰਦੈ, ਤੂੰ ਬਖਸ਼ਿਸ਼ ਕਰਨ ਵਾਲਾ ਹੈ, ਸ਼ਰਨ ਵਿੱਚ ਰੱਖਣ ਵਾਲਾ ਹੈ। ਦਸਤਗੀਰ ਦਾ ਅਰਥ ਹੈ ਕਿ ਜਿਸ ਬੰਦੇ ਦੀ ਸਾਰੀ ਜ਼ਿੰਦਗੀ ਗੁਨਾਹ ਵਿੱਚ ਨਿਕਲ ਜਾਏ, ਤੂੰ ਇੰਨਾ ਕੁ ਬਖਸ਼ਿੰਦ ਹੈ ਕਿ ਵਿਕਾਰਾਂ ਵਿੱਚ ਡਿੱਗਿਆ ਹੋਇਆਂ ਦੀਆਂ ਵੀ ਬਾਹਾਂ ਪਕੜ ਕੇ ਉਹਨਾਂ ਨੂੰ ਮੁਹੱਬਤ ਕਰਨਾ। ਅਮਾ ਬਖਸ਼ ਬਖਸ਼ੰਦੈ ਓ ਦਸਤਗੀਰ। ਅਗਲੇ ਬਚਨ ਨੇ ਖਤਾ ਬਖਸ਼, ਤੂੰ ਗੁਨਾਹ ਬਖਸ਼ ਦੇਣਾ ਕਿ ਅਫਵੁਲ ਗੁਨਾਹ ਹੈ, ਜਿਹੜੇ ਅਸੀਂ ਜਾਪ ਸਾਹਿਬ 'ਚ ਪੜ੍ਹਦੇ ਹਾਂ, ਤੂੰ ਖਤਾ ਬਖਸ਼ਣਾ ਹੈ, ਤੂੰ ਸੱਚੀ ਮੁੱਚੀ ਗੁਨਾਹ ਸਾਰੇ ਬਖਸ਼ ਦੇਣਾ ਹੈ। ਖਤਾ ਬਖਸ਼, ਰੋਜ਼ੀ ਦੇਖੋ, ਸਭ ਨੂੰ ਰਿਜ਼ਕ ਦੇਣ ਵਾਲਾ ਹੈ। ਤੇ ਅਗਲੇ ਸ਼ਬਦ ਨੇ ਦਿਲ ਪਜ਼ੀਰ। ਪਜ਼ੀਰ ਦਾ ਅਰਥ ਹੁੰਦਾ ਹੈ ਜੀ ਮੁਹੱਬਤ, ਪ੍ਰੇਮ। ਕਹਿੰਦੇ ਨੇ ਪਰਮਾਤਮਾ, ਕੋਈ ਬੰਦਾ ਗੁਨਾਹ ਕਰਦਾ ਹੈ, ਤੂੰ ਗੁਨਾਹ ਬਖਸ਼ਣ ਤੋਂ ਬਾਅਦ ਉਹਨੂੰ ਰੋਜ਼ੀ ਦੇਣਾ ਹੈ, ਤੇ ਫਿਰ ਅਗਲਾ ਕੰਮ ਕਰਨਾ ਹੈ, ਗੁਨਾਹਗਾਰ ਦੇ ਗੁਨਾਹ ਬਖਸ਼ ਕੇ ਵੀ ਉਹਨੂੰ ਤੂੰ ਮੁਹੱਬਤ ਪਿਆ ਕਰਨਾ। ਤੂੰ ਗੁਨਾਹ ਵੀ ਬਖਸ਼ਣਾ ਹੈ ਤੇ ਉਹਨੂੰ ਪ੍ਰੇਮ ਕਰਨਾ ਹੈ। ਗੁਰੂ ਸਾਹਿਬ ਜੀ ਨੇ ਆਪਣੀ ਰਚਨਾ ਵਿੱਚ ਇਸ ਵਿੱਚ ਇਹ ਗੱਲ ਤੇ ਜ਼ੋਰ ਦਿੱਤਾ, ਜਿੰਨੇ ਪ੍ਰੇਮ ਕੀਤਾ। ਪਰ 100 ਸਾਖੀ ਚੋਂ ਇੱਕ ਸਵਈਆ ਕਹਿ ਕੇ ਸਿਰਫ 2 ਮਿੰਟ 'ਚ ਮੈਂ ਸਮਾਪਤੀ ਕਰਨਾ। ਮਹਾਰਾਜ ਨੇ ਜਿੰਨੇ ਵੀ ਕੌਤਕ ਕੀਤੇ, ਪਟਨਾ ਸਾਹਿਬ ਦੀ ਧਰਤੀ ਤੋਂ ਲੈ ਕੇ ਸੱਚਖੰਡ ਨੰਦੇੜ ਸਾਹਿਬ ਤੱਕ, ਹਰ ਕੌਤਕ ਵਿੱਚ ਸਤਿਗੁਰੂ ਨੇ ਬੜੀ ਵੱਡੀ ਬਖਸ਼ਿਸ਼ ਟਿਕਾ ਦਿੱਤੀ। ਇਹ ਕੌਤਕ ਹੈ ਮਹਾਰਾਜ ਜੀ ਦਾ। ਇਹਦਾ 100 ਸਾਖੀ ਵਿੱਚ, ਗੁਰਪ੍ਰਤਾਪ ਸੂਰਜ ਵਿੱਚ, ਗਿਆਨੀ ਗਿਆਨ ਸਿੰਘ ਹੋਣਾਂ ਨੇ ਤਵਾਰੀਖ ਗੁਰੂ ਖਾਲਸਾ ਵਿੱਚ ਵੀ ਇਹਦਾ ਜ਼ਿਕਰ ਕੀਤਾ ਹੈ। ਮੈਂ ਅਰਜ਼ ਕੀਤੀ, ਅੱਖਾਂ ਬੰਦ ਕਰ ਲੈਣੀਆਂ, ਇਸ਼ਨਾਨ ਕਰ ਲੈਣਾ, ਬਾਹਰ ਮੁਖੀ ਸੋਹਣਾ ਗਾ ਲੈਣਾ, ਸੋਹਣੀ ਕਥਾ ਕਰ ਲੈਣੀ, ਮੈਂ ਸਿੱਧੇ ਸ਼ਬਦ ਵਰਤਾਂ, ਪਰ ਜੇ ਅੰਦਰ ਪ੍ਰੇਮ ਤੋਂ ਬਿਨਾ ਖਾਲੀ ਹੈ, ਪ੍ਰੇਮ ਨਹੀਂ, ਮਹਾਰਾਜ ਕਹਿੰਦੇ ਨੇ ਫਿਰ ਉਹ ਸਾਰੇ ਕਰਮ ਸਵੀਕਾਰ ਨਹੀਂ ਹੋਣ। ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਆਨੰਦਪੁਰ ਰਹਿ ਰਹੇ ਸਨ ਜੀ, ਉਦੋਂ ਕੋਈ ਸੱਜਣ ਗੁਰੂ ਸਾਹਿਬ ਦੇ ਕੋਲ ਆਉਣਾ, ਉਹਨਾਂ ਸ਼ਬਦ ਪੜ੍ਹਨੇ ਤੇ ਰੋਣ ਲੱਗ ਪੈਣਾ, ਇੱਕੋ ਦਮ ਬੈਰਾਗ ਚ ਆ ਜਾਣਾ। ਤੇ ਜਦੋਂ ਬੈਰਾਗ ਚ ਆਉਣਾ, ਸੰਗਤ ਨੇ ਦੇਖਣਾ ਤੇ ਮਨ ਚ ਅੰਦਰ ਇਹ ਹਉਮੈ ਦਾ ਫੁਰਨਾ ਉੱਠ ਰਿਹਾ ਸੀ ਕਿ ਸੰਗਤ ਦੇਖੇਗੀ ਬੜੇ ਬੈਰਾਗੀ ਨੇ। ਨਾਲ ਕਹਿ ਦੇਣਾ, ਮਹਾਰਾਜ ਸੱਚੇ ਪਾਤਸ਼ਾਹ, ਸਾਡਾ ਚਿੱਤ ਨਹੀਂ ਲੱਗਦਾ ਆਪਣੇ ਘਰਾਂ 'ਚ, ਦਿਲ ਕਰਦਾ ਸਦੀਵ ਕਾਲ ਲਈ ਤੁਹਾਡੇ ਚਰਨਾਂ ਵਿੱਚ ਰਹਿ ਜਾਈਏ। ਇੱਕ ਦਿਨ ਕਹੇ, ਦੋ ਦਿਨ ਕਹੇ, ਰੋਜ਼ ਹੀ ਬਣ ਗਿਆ ਜੀ। ਜਦੋਂ ਰੋਣਾ ਨਾਲ ਹੀ ਕਹਿ ਦੇਣਾ। ਫਿਰ ਇੱਕ ਦਿਨ ਮਹਾਰਾਜ ਜੀ ਨੇ ਕਹਿ ਦਿੱਤਾ ਵੀ ਸੱਜਣੋ ਸਿੰਘੋ, ਆਹ ਜਿਹੜੇ ਰੋਜ਼ ਰੋਂਦੇ ਨੇ ਨਾ ਆ ਕੇ ਸ਼ਬਦ ਪੜ੍ਹਨ ਤੋਂ ਬਾਅਦ, ਇਹਨਾਂ ਨੂੰ ਸਾਡੀ ਆਗਿਆ ਤੋਂ ਬਿਨਾਂ ਘਰ ਨਹੀਂ ਜਾਣ ਦੇਣਾ। ਮੈਂ ਸਿਰਫ ਇੱਕੋ ਬੇਨਤੀ ਕਰਨੀ ਹੈ, ਪ੍ਰੇਮ ਤੋਂ ਬਿਨਾਂ ਅਰਦਾਸ ਕਰੋ ਬਾਲਾ ਪ੍ਰੀਤਮ ਦੇ ਦਰ ਤੇ। ਮੈਂ ਸੁਬਾਹ ਵੀ ਕਿਹਾ ਸੀ, ਮੈਂ ਰਿਪੀਟ ਕਰ ਦੇਣਾ, ਆਹ ਕੰਗਣ ਘਾਟ, ਆਹ ਬਾਲ ਲੀਲਾ, ਵਿਚਕਾਰ ਗੁਰੂ ਜੀ ਦਾ ਘਰ। ਫਤਿਹ ਚੰਦ ਮੈਣੀ ਨੂੰ, ਰਾਣੀ ਨੂੰ ਪੰਡਿਤ ਸ਼ਿਵਦੱਤ ਬਿਲਕੁਲ ਘਰ ਨਹੀਂ ਲੈ ਕੇ ਆਏ। ਉਹ ਕਹਿੰਦੇ ਨੇ, ਆਪਣੇ ਘਰ ਜਾਓ, ਅਜੇ ਤੁਹਾਡਾ ਅੰਦਰ ਪੁੱਤਰ ਵਾਸ਼ਨਾ ਵਿੱਚ ਹੈ, ਜਿੱਦਣ ਪ੍ਰੇਮ ਪੈਦਾ ਹੋ ਜਾਏਗਾ ਉਦਣ ਖੁਦ ਗੁਰੂ ਵੀ ਝੋਲੀ 'ਚ ਪੁੱਤਰ ਬਣ ਕੇ ਬੈਠ ਜਾਏ, ਜੇ ਪ੍ਰੇਮ ਪੈਦਾ ਹੋ ਗਿਆ ਤਾਂ। ਮੈਂ ਬੇਨਤੀ ਕਰਾਂ, ਮਹਾਰਾਜ ਨੇ ਕਿਹਾ ਜਾਣ ਨਹੀਂ ਦੇਣਾ। ਮੁੱਕਦੀ ਗੱਲ ਕੀ ਜੀ, ਮੋਹ ਦੀਆਂ ਤੰਦਾਂ ਨੇ ਜ਼ੋਰ ਪਾਇਆ, ਉਹਨਾਂ ਨੂੰ ਪਰਿਵਾਰ ਚੇਤੇ ਆ ਗਿਆ, ਸਿੰਘਾਂ ਨੇ ਜਾਣ ਨਹੀਂ ਦਿੱਤਾ। ਮਹਾਰਾਜ ਨੇ ਕਿਹਾ, ਤੁਸੀਂ ਤਾਂ ਇੰਨੇ ਪ੍ਰੇਮੀ ਹੋ, ਤੁਸੀਂ ਅਨੰਦਪੁਰ ਸਾਹਿਬ ਤੋਂ ਬਾਹਰ ਨਹੀਂ ਜਾ ਸਕਦੇ। ਹੈ ਹਾਸ ਰਸ ਮਹਾਰਾਜ ਦਾ। ਹੁਣ ਉਹਨਾਂ ਨੂੰ ਘਰ ਦਾ ਮੋਹ ਸਤਾਏ ਤੇ ਮਨ ਚ ਆਇਆ ਵੀ ਜੇ ਮਹਾਰਾਜ ਨੇ ਜਾਣ ਨਾ ਦਿੱਤਾ, ਬੱਚਿਆਂ ਦਾ ਕੀ ਬਣੇਗਾ, ਫਸਲ ਦਾ ਕੀ ਬਣੇਗਾ, ਦੁਕਾਨਾਂ ਦਾ ਕੀ ਬਣੇਗਾ। ਇੱਕ ਦਿਨ ਅੰਮ੍ਰਿਤ ਵੇਲੇ ਚਲਾਕੀ ਵਰਤੀ ਉਹਨੇ, ਇੱਕ ਪਤਲਾ ਜਿਹਾ ਹੌਲੇ ਜਿਹੇ ਸਰੀਰ ਦਾ ਬੰਦਾ ਲਿਆ, ਉਹਨੂੰ ਫੱਟੇ ਤੇ ਲਟਾ ਲਿਆ, ਉੱਤੇ ਚਿੱਟੇ ਕੱਪੜੇ ਪਾ ਦਿੱਤੇ ਤੇ ਨਾਲ ਚਿਮਟਿਆਂ ਨਾਲ ਸ਼ਬਦ ਪੜ੍ਹੀ ਜਾਣ, ਓੜਕ ਨਿਭੀ ਪ੍ਰੀਤ ਸੇਵਕ ਕੀ ਓੜਕ ਨਿਭੀ ਪ੍ਰੀਤ। ਇਹਦਾ ਮਤਲਬ ਸੀ ਵੀ ਇਹ ਮਰਿਆ ਮੁਰਦਾ ਅਰਥੀ ਫੂਕਣ ਚੱਲੇ, ਤੇ ਮਰੇ ਦੇ ਉੱਤੇ ਰੋਕਦੇ ਹੀ ਕੋਈ ਨਹੀਂ, ਜਨਾਜ਼ਾ ਕਿਹਨੇ ਰੋਕਣਾ, ਅਰਥੀ ਕੌਣ ਰੋਕੇਗਾ? ਤੇ ਜਾਣ ਬੁੱਝ ਕੇ ਲੰਘੇ ਵੀ ਉੱਥੇ ਜਿੱਥੇ ਮਹਾਰਾਜ ਦਾ ਦਰਬਾਰ ਲੱਗਾ ਸੀ। ਜਦੋਂ ਮਹਾਰਾਜ ਦੇ ਕੰਨਾਂ 'ਚ ਆਵਾਜ਼ ਪਈ ਵੀ ਓੜਕ ਨਿਭੀ ਪ੍ਰੀਤ ਸੇਵਕ ਕੀ ਓੜਕ ਨਿਭੀ ਪ੍ਰੀਤ, ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉੱਥੇ ਰੋਕ ਲਿਆ। ਕਹਿੰਦੇ ਨੇ ਵੀ ਇਹ ਰੋਂਦੇ ਕਿਉਂ ਪਏ ਆ, ਹੋਇਆ ਕੀ? ਕਹਿਣ ਲੱਗੇ, ਮਹਾਰਾਜ ਇਹ ਸਿੱਖ ਹੁਕਮ ਸਾਤੋਂ ਆ, ਇਹਦਾ ਮਤਲਬ ਚੜ੍ਹਾਈ ਕਰ ਗਿਆ। ਤੇ ਮਹਾਰਾਜ ਕਹਿੰਦੇ, ਚੜ੍ਹਾਈ ਕਰ ਗਿਆ ਸਵੇਰੇ ਸਵੇਰੇ? ਇਹ ਕਹਿੰਦਾ ਮੇਰਾ ਸੰਸਕਾਰ ਅੰਮ੍ਰਿਤ ਵੇਲੇ ਕਰਿਓ। ਉਹ ਮਰਿਆ ਤੇ ਹੈ ਨਹੀਂ ਸੀ, ਸਿਰਫ ਨਿਕਲਣਾ ਚਾਹੁੰਦੇ ਸਨ ਬਹਾਨਾ ਬਣਾ ਕੇ। ਮਹਾਰਾਜ ਰੋਕ ਕੇ ਕਹਿੰਦੇ ਆ, ਜਿਹੜਾ ਅੰਮ੍ਰਿਤ ਵੇਲੇ ਸੰਸਕਾਰ ਕਹਿੰਦਾ, ਉਹਨੇ ਇਹ ਨਹੀਂ ਸੀ ਕਿਹਾ ਗੁਰੂ ਜੀ ਦੇ ਸਾਹਮਣੇ ਕਰਿਓ? ਕਹਿੰਦੇ ਨੇ, ਨਹੀਂ ਮਹਾਰਾਜ। ਗੁਰੂ ਸਾਹਿਬ ਕਹਿੰਦੇ, ਐਡਾ ਪ੍ਰੇਮੀ, ਫਿਰ ਆਪਾਂ ਸੰਸਕਾਰ ਹੱਥੀਂ ਕਰਾਂਗੇ। ਹੁਣ ਜਿਹੜੇ ਥੱਲੇ ਨੇ ਉਹਨਾਂ ਨੂੰ ਤੇ ਪਰਵਾਹ ਨਹੀਂ, ਜਿਹੜਾ ਉੱਤੇ ਪਿਆ ਉਹਦੇ ਭਾਅ ਦੀ ਬਣ ਗਈ ਵੀ ਹੁਣ ਕੀ ਬਣੇਗਾ। ਮਹਾਰਾਜ ਨੇ ਲੱਕੜਾਂ ਵੀ ਮੰਗਾ ਲਈਆਂ, ਉਹ ਨਾਲ ਦੇ ਫਿਰ ਵੀ ਨਹੀਂ ਬੋਲੇ। ਜਦੋਂ ਉੱਤੇ ਲਟਾਇਆ, ਹੁਣ ਲਟਾਉਣ ਤੋਂ ਬਾਅਦ ਉੱਤੇ ਲੱਕੜਾਂ ਹੋਰ ਪਾਣੀਆਂ ਸਨ। ਉਹਨੇ ਕਿਹਾ ਹੁਣ ਤਾਂ ਜਿਉਂਦੇ ਨੂੰ ਫੂਕਣਗੇ। ਉਹ ਕੱਪੜੇ ਪਾੜ ਕੇ ਉੱਠ ਖਲੋਤਾ। ਮਹਾਰਾਜ ਨੇ ਉੱਥੇ ਇੱਕ ਬਚਨ ਕਿਹਾ ਕਿ ਸੁਣਨ ਵਾਲਾ ਹੈ। ਗੁਰੂ ਸਾਹਿਬ ਕਹਿੰਦੇ ਆ, ਤੁਸੀਂ ਰੋਜ਼ ਸ਼ਬਦ ਪੜ੍ਹਦਿਆਂ ਰੋਂਦੇ ਸੀ ਤਾਂ ਰੋਜ਼ ਬੈਰਾਗ ਵਿੱਚ ਆਉਂਦੇ ਸੀ, ਪਰ ਅੱਜ ਤੁਸੀਂ ਚਲਾਕੀ ਕੀਤੀ ਤੇ ਉਹਨਾਂ ਨੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਕਹਿਣ ਲੱਗੇ, ਮਹਾਰਾਜ ਜੇ ਅਸੀਂ ਗਲਤੀ ਕੀਤੀ ਤੇ ਤੁਸੀਂ ਨਾ ਰੋਕਦੇ, ਗੁਰੂ ਤਾਂ ਪਰਦੇ ਪਾਉਂਦਾ, ਤੁਸੀਂ ਨਸ਼ਰ ਕਰ ਦਿੱਤੇ। ਮਹਾਰਾਜ ਦੇ ਬਚਨ ਸੁਣਨ ਵਾਲੇ ਨੇ, ਕਹਿੰਦੇ ਜੇ ਮੈਂ ਨਾ ਰੋਕਦਾ, ਤੁਸੀਂ ਬਾਹਰ ਨਿਕਲ ਕੇ ਮਜ਼ਾਕ ਉਡਾ ਕੇ ਕਹਿਣਾ ਸੀ, ਜੈਸੇ ਹਮ ਵੈਸਾ ਗੁਰੂ, ਜੇ ਗੁਰੂ ਕੋਲ ਸਮਰੱਥਾ ਸੀ ਤੇ ਸਾਨੂੰ ਰੋਕ ਲੈਂਦਾ।
ਮਹਾਰਾਜ ਕਹਿੰਦੇ, ਮੈਂ ਪਰਦਾ ਢੱਕਣ ਵਾਸਤੇ ਤੁਹਾਨੂੰ ਰੋਕਿਆ ਹੈ। ਉੱਥੇ ਮਹਾਰਾਜ ਨੇ ਇੱਕ ਸਵਈਆ ਕਿਹਾ ਹੈ ਜੀ, ਉਹ ਸਵਈਆ ਹੈ, ਰੋਵਤ ਰੀਝ ਪਰੈ ਗੁਰਦੇਵ ਮੂਵੇ ਕੋ ਰੋਵਤ ਗ੍ਰਾਮ ਕੀ ਨਾਰੀ। ਜੇ ਪ੍ਰੇਮ ਤੋਂ ਬਿਨਾ ਸਿਰਫ ਅੱਖਾਂ ਚੋਂ ਪਾਣੀ ਕੱਢ ਕੇ ਬੰਦਾ ਰੋਈ ਜਾਏ, ਤੇ ਨੌਜਵਾਨ ਦੀ ਮੌਤ ਤੇ ਪਿੰਡ ਦੀਆਂ ਬੀਬੀਆਂ ਰੋਂਦੀਆਂ ਨੇ, ਕਦੀ ਉਹ ਮੁਰਦੇ ਜਿਉਂਦੇ ਹੋਏ ਆ? ਰੋਵਤ ਰੀਝ ਪਰੈ ਗੁਰਦੇਵ ਮੂਵੇ ਕੋ ਰੋਵਤ ਗ੍ਰਾਮ ਕੀ ਨਾਰੀ, ਕੀਰਤਨ ਤੇ ਜੋ ਰੀਝ ਪਰੈ ਕੀਰ ਕਪੋਤ ਪੁਕਾਰ ਉਚਾਰੀ। ਜੇ ਕਹੋ ਮੈਂ ਸਵੇਰੇ ਉੱਠ ਕੇ ਸਭ ਤੋਂ ਵੱਧ ਸੁਰ ਚ ਗਾਨਾ, ਮਹਾਰਾਜ ਕਹਿੰਦੇ ਆ, ਕਬੂਤਰ ਚਿੜੀਆਂ ਤਾਂ ਬੰਦਿਆਂ ਤੋਂ ਪਹਿਲਾਂ ਉੱਠ ਕੇ ਗਾਉਣ ਲੱਗ ਪੈਂਦੀਆਂ। ਨਾਵੈ ਦਾਦਰ, ਪਾਣੀ 'ਚ ਡੱਡੂ ਨਹਾਂਦਾ ਹੈ। ਮੌਨ ਸੋ ਬ੍ਰਿਛ ਹੈ, ਜਿਹੜਾ ਰੁੱਖ ਹੈ ਉਹ ਕਦੀ ਬੋਲਦਾ ਨਹੀਂ, ਮੌਨੀ ਹੈ। ਬਾਨਰ ਜੰਗਲ ਬਾਂਸ ਬਨਾਰੀ, ਜੇ ਕਹੇ ਮੈਂ ਨੰਗੇ ਪੈਰ ਬਿਨਾਂ ਕੱਪੜੇ ਤੋਂ ਰਹਿ ਰਿਹਾ ਜੰਗਲਾਂ 'ਚ, ਮਹਾਰਾਜ ਕਹਿੰਦੇ ਬਾਂਦਰ ਵੀ ਰਹਿ ਰਿਹਾ। ਅਖੀਰ ਤੇ ਗੁਰੂ ਸਾਹਿਬ ਕਹਿੰਦੇ ਆ, ਪ੍ਰੀਤ ਪ੍ਰਤੀਤ ਕੀ ਲੇਸ਼ ਬਿਨਾ ਸਿੱਖ ਗਾਇਕ ਜਾਵਤ ਪੰਡਤ ਹਾਰੀ। ਕਹਿੰਦੇ ਜੇ ਹਿਰਦੇ ਵਿੱਚ ਪ੍ਰੇਮ ਨਹੀਂ ਨਾ, ਤੇ ਸੱਚਮੁੱਚ ਭਾਵੇਂ ਪੰਡਤ ਹੋਵੇ, ਭਾਵੇਂ ਗਵੱਈਆ ਹੋਵੇ, ਭਾਵੇਂ ਕੋਈ ਸੇਵਾਦਾਰ ਹੋਵੇ, ਪ੍ਰੇਮ ਤੋਂ ਬਿਨਾ ਜ਼ਿੰਦਗੀ ਦੀ ਬਾਜੀ ਹਾਰ ਜਾਈਦਾ ਹੈ। ਆਓ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੀਏ, ਦਾਤਾ ਉਸ ਪ੍ਰੇਮ ਦਾ ਕਿਣਕਾ ਸਾਡੀ ਝੋਲੀ ਵਿੱਚ ਪਾ ਦੇ, ਤਾਂ ਜੋ ਤੇਰੀ ਇਬਾਦਤ ਬੰਦਗੀ ਕਰ ਸਕੀਏ। ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਦਾਸ ਸਨਮਾਨਯੋਗ ਸਿੰਘ ਸਾਹਿਬ ਜੀ ਦਾ।